ਮੋਹਾਲੀ ਦਾ ਨਾਲ ਲੱਗਦਾ ਡੇਰਾਬੱਸੀ, ਜਿਹੜਾ ਕਿ ਪਾਣੀ ਦੀ ਮਾਰ ਝੱਲ ਰਿਹਾ ਹੈ। ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਇਲਾਕੇ ਦੇ ਵਿੱਚ ਵੜ ਚੁੱਕਿਆ ਹੈ। ਇਹ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਦਾਖਲ ਹੋ ਚੁੱਕਿਆ ਹੈ। ਜਿਹੜੀਆਂ ਸੜਕਾਂ ਨੇ ਉਹਨਾਂ ਦੇ ਉੱਪਰ ਵੀ ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਉਹ ਭਰ ਗਿਆ ਹੈ। ਲੋਕਾਂ ਨੇ ਜਿਹੜੀਆਂ ਝੁੱਗੀਆਂ ਝੋਪੜੀਆਂ ਬਣਾਈਆਂ ਹੋਈਆਂ ਸੀ ਗਰੀਬ ਪਰਿਵਾਰਾਂ ਨੇ, ਤਾਂ ਉਹ ਝੁੱਗੀਆਂ ਝੋਪੜੀਆਂ ਨੇ ਜਿਹੜੀਆਂ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਸੁਖਨਾ ਦੇ ਫਲੱਡ ਗੇਟ ਨੇ ਜਿਹੜੇ ਅੱਜ ਸਵੇਰੇ ਤੜਕਸਾਰ ਖੋਲੇ ਗਏ ਨੇ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ 70,000 ਕਿਊਸਿਕ ਨੂੰ ਪਾਰ ਕਰ ਗਿਆ, ਜਿਸ ਕਰਕੇ ਫਲੱਡ ਗੇਟ ਨੇ ਜਿਹੜੇ ਉਹ ਖੋਲਣੇ ਪਏ ਨੇ ਤੇ ਹੁਣ ਜਿਹੜੇ ਨਾਲ ਲੱਗਦੇ ਇਲਾਕੇ ਨੇ ਉਹਨਾਂ ਦੇ ਵਿੱਚ ਸਾਵਧਾਨ ਰਹਿਣ ਦੀ ਅਪੀਲ ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਤਾਂ ਗੱਲ ਕਰ ਰਹੇ ਹਾਂ ਹੁਣ ਡੇਰਾਬੱਸੀ ਦੀ, ਜਿੱਥੇ ਡੇਰਾਬੱਸੀ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ ਹੈ। ਕਾਫੀ ਜ਼ਿਆਦਾ ਇਲਾਕਾ ਇਹ ਪਾਣੀ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ, ਕਿਉਂਕਿ ਘੱਗਰ ਦੇ ਨਾਲ ਲੱਗਦਾ ਇਹ ਇਲਾਕਾ ਹੈ। ਉਸ ਇਲਾਕੇ ਦੇ ਵਿੱਚ ਗਰੀਬ ਪਰਿਵਾਰਾਂ ਨੇ ਆਪਣੀਆਂ ਝੁੱਗੀਆਂ ਝੋਪੜੀਆਂ ਨੇ ਜਿਹੜੀਆਂ ਉਹ ਬਣਾਈਆਂ ਹੋਈਆਂ ਸੀ, ਤਾਂ ਪੂਰੀ ਤਰ੍ਹਾਂ ਇਹ ਝੁੱਗੀਆਂ ਝੋਪੜੀਆਂ ਨੇ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆ ਗਈਆਂ ਨੇ। ਜਿਹੜੇ ਇਹ ਗਰੀਬ ਪਰਿਵਾਰ ਸੀ ਉਹਨਾਂ ਨੇ ਰਾਤ ਨੂੰ ਭੱਜ ਕੇ ਆਪਣੀ ਜਾਨ ਬਚਾਈ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਜਿਹੜੀਆਂ ਇਹ ਗਰੀਬ ਪਰਿਵਾਰਾਂ ਦੀ ਝੁੱਗੀਆਂ ਝੋਪੜੀਆਂ ਬਣਾਈਆਂ ਹੋਈਆਂ ਸੀ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਜਿਹੜੇ ਲੋਕ ਨੇ ਉਹ ਸੁਰੱਖਿਅਤ ਥਾਵਾਂ ਦੇ ਉੱਪਰ ਬੈਠ ਕੇ ਆਪਣੇ ਬੱਚਿਆਂ ਨੂੰ ਰੋਟੀ ਪਾਣੀ ਖਿਲਾ ਰਹੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪਾਣੀ ਨੇ ਕਿੰਨਾ ਜ਼ਿਆਦਾ ਬੁਰਾ ਹਾਲ ਆ ਜਿਹੜਾ ਉਹ ਕੀਤਾ ਹੋਇਆ। ਲਗਾਤਾਰ ਮੀਂਹ ਪੈ ਰਿਹਾ, ਲਗਾਤਾਰ ਮੀਂਹ ਪੈਣ ਦੇ ਕਾਰਨ ਨਦੀਆਂ ਨਾਲੇ ਉਫਾਨ ਦੇ ਉੱਪਰ ਆਏ ਹੋਏ ਨੇ, ਡੈਮਾਂ ਦੇ ਫਲੱਡ ਗੇਟ ਨੇ ਜਿਹੜੇ ਉਹ ਲਗਾਤਾਰ ਖੋਲੇ ਜਾ ਰਹੇ ਨੇ। ਤੇ ਇੱਥੇ ਅਸੀਂ ਗੱਲ ਕਰ ਰਹੇ ਹਾਂ ਘੱਗਰ ਦਰਿਆ ਦੀ। ਘੱਗਰ ਦਰਿਆ ਪੂਰੀ ਤਰ੍ਹਾਂ ਉਫਾਨ ਦੇ ਉੱਤੇ ਆਇਆ ਹੋਇਆ। ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ 70,000 ਕਿਊਸਿਕ ਨੂੰ ਪਾਰ ਕਰ ਗਿਆ, ਜਿਸ ਕਰਕੇ ਸੁਖਨਾ ਦੇ ਦੋ ਫਲੱਡ ਗੇਟ ਨੇ ਜਿਹੜੇ ਉਹ ਖੋਲਣੇ ਪਏ ਨੇ ਤੇ ਜਿਹੜਾ ਡੇਰਾਬੱਸੀ ਇਲਾਕਾ ਹੈ ਉਸ ਦੇ ਵਿੱਚ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ ਹੈ। ਕਈ ਪਿੰਡਾਂ ਦੇ ਉੱਪਰ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ। ਕਈ ਪਿੰਡਾਂ ਦੇ ਵਿੱਚ ਸਾਵਧਾਨ ਰਹਿਣ ਦੀ ਅਪੀਲ ਹੈ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਇੱਥੇ ਤਸਵੀਰਾਂ ਤੁਸੀਂ ਡੇਰਾਬੱਸੀ ਇਲਾਕੇ ਦੀਆਂ ਦੇਖ ਰਹੇ ਹੋ, ਜਿੱਥੇ ਪਾਣੀ ਹੀ ਪਾਣੀ ਹੈ ਜਿਹੜਾ ਉਹ ਭਰ ਗਿਆ। ਇਹ ਇਲਾਕਾ ਜਿਹੜਾ ਉਹ ਪਾਣੀ ਦੀ ਮਾਰ ਹੇਠਾਂ ਆ ਗਿਆ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੜ ਚੁੱਕਿਆ ਹੈ। ਜਿਹੜੀਆਂ ਝੁੱਗੀਆਂ ਝੋਪੜੀਆਂ ਵਾਲੇ ਗਰੀਬ ਪਰਿਵਾਰ ਸੀ ਉਹਨਾਂ ਨੇ ਅੱਧੀ ਰਾਤ ਭੱਜ ਕੇ ਆਪਣੀ ਜਾਨ ਬਚਾਈ ਹੈ।